ਹਾਂ ਵੀ ਦੋਸਤੋ, ਕੀ ਹਾਲ ਚਾਲ ਹੈ ਸਭ ਦਾ? ਠੀਕ ਠਾਕ? ਧੁੰਦ ਬਹੁਤ ਪੈ ਗਈ ਅੱਜ, ਠੰਡ ਬਹੁਤ ਆ ਕਹਿੰਦੇ। ਸਾਰੇ ਬਚ ਕੇ ਰਹੋ ਭਾਈ ਠੰਡ ਤੋਂ। ਵੀ ਅੱਜ ਆਪਣੇ ਕੋਠੇ ਤੇ ਆ ਗਿਆ ਸੀ ਕਬੂਤਰ, ਉਹਨੂੰ ਫੜਨ ਦੀਆਂ ਤਿਆਰੀਆਂ ਕਰ ਰਹੇ ਹਾਂਗੇ। ਚਾਚਾ ਮੇਰਾ ਗਿਆ ਕਬੂਤਰ ਲੈਣ, ਇਹਨਾਂ ਨਾਲ ਫੜਨਾ ਕਬੂਤਰ ਅਸੀਂ ਨੂੰ। ਆਹ ਦੇਖ। ਤੇ ਲਓ ਵੀ ਮਿੱਤਰੋ, ਆਪਾਂ ਬਿਠਾ ਤੇ ਕਬੂਤਰ ਬੰਨ੍ਹ ਕੇ, ਜਿਹੜਾ ਕਬੂਤਰ ਬੈਠਾ ਸੀ ਦੂਜਾ ਉੱਡ ਗਿਆ ਤੇ ਹੁਣ ਉਹ ਤਾਂ ਉੱਡਦਾ ਫਿਰਦਾ। ਹੋ ਸਕਦਾ ਦੁਬਾਰਾ ਤੇ ਉਰੇ ਆ ਜਾਏ ਤੇ ਜਾਂ ਫਿਰ ਉਹ ਸਾਹਮਣੇ ਆਪਣੇ ਰੱਖੇ ਹੋਏ ਆ ਕਬੂਤਰ, ਉੱਥੇ ਖੋਲ੍ਹ ਦਿੰਦੇ ਆ ਖੁੱਡਾ। ਪੂਰੇ ਚਿੜੀ ਮਾਰ ਬਣ ਕੇ ਦੇਖਾਂਗੇ ਆਪਾਂ। ਉੱਡਦਾ ਦਿਖ ਰਿਹਾ ਨਾ ਤੁਹਾਨੂੰ ਕਬੂਤਰ? ਇਹ ਹੁਣ ਇਹਦੀ ਬੈਠਣ ਦੀ ਤਿਆਰੀ ਹੈ। ਇਹ ਦੇਖੋ, ਇੱਧਰਲੀ ਆਪਣੀ ਕੋਠੀ ਤੇ ਬਹਿੰਦਾ ਹੈ ਜਾਂ ਉੱਧਰ ਕਬੂਤਰਾਂ ਕੰਨੀ ਬਹਿੰਦਾ ਹੈਗਾ ਉਹ ਉੱਥੇ ਆਪਣੇ। ਆਹ ਦੇਖੋ, ਕਬੂਤਰ ਆਪਣਾ ਵੀ ਇੱਕ ਨਾਲ ਉੱਡ ਗਿਆ ਜੇ। ਲਓ ਵੀ ਮਿੱਤਰੋ, ਮਿਸ਼ਨ ਮੈਨੂੰ ਲੱਗਦਾ ਸਕਸੈਸਫੁਲ ਹੋਣ ਵਾਲਾ। ਆਪਣੇ ਵਾਲਾ ਤਾਂ ਬਹਿ ਗਿਆ। ਲਓ ਜੀ, ਉਹ ਬਹਿ ਗਿਆ ਦੂਜੀ ਉੱਥੇ ਟੈਂਕੀ ਤੇ, ਆਪਣੀ ਤੇ ਟੈਂਕੀ ਤੇ ਬਹਿ ਗਿਆ। ਮਿੱਤਰੋ, ਆਪਾਂ ਫੜ ਲਿਆ ਕਬੂਤਰ ਅੱਜ। ਆ ਬੈਠਾ, ਆ ਬੈਠਾ, ਆਹ ਤੇ ਹਰਾ ਰੰਗ ਲੱਗਿਆ ਹੋਇਆ ਹੈ। ਇਹ ਆਪਣੇ ਕਬੂਤਰ ਰੱਖੇ ਹੋਏ ਨੇ। ਆਹ ਬੰਦਾ ਸਾਂਭਦਾ ਸਾਡਾ। ਸ਼ੌਂਕ ਨੂੰ ਰੱਖੇ ਹੋਏ ਨੇ ਬਾਈ, ਓਦਾਂ ਨਹੀਂ ਕੋਈ ਬਾਜੀ ਬੂਜੀ ਵਾਲਾ ਸਿਸਟਮ ਨਹੀਂ ਹੈਗਾ ਆਪਣਾ। ਅਸੀਂ ਵੀ ਕਿਹਾ ਅੱਜ ਅਸੀਂ ਵੀ ਚਿੜੀ ਮਾਰ ਬਣ ਕੇ ਦੇਖਦੇ ਹਾਂ। ਕਬੂਤਰ ਫੜ ਕੇ ਆਹ ਫੜਿਆ ਆਪਣੇ ਆਹ। ਦੇਖੋ ਵੀ ਮੁਜਰਮ ਫੜ ਲਿਆ ਆਪਣੇ, ਖਾਂਦੀ ਦੀ ਆਪਣੇ ਕਬੂਤਰਾਂ ਨੂੰ। ਇਹ ਹੁਣ ਰਾਤ ਦੀ ਬੰਨ੍ਹੀ ਬੈਠੀ ਐ, ਇਹਨੇ ਬਹੁਤ ਤੰਗ ਕਰਿਆ ਸੀ। ਹੋਰ ਵੀ ਬਾਈ, ਜੇ ਕਬੂਤਰਾਂ ਵਾਲੇ ਬੰਦਿਆਂ ਨੇ ਆਹ ਚੀਜ਼ ਬਣਾਉਣੀ ਆ, ਇਹੀ ਜਿਹੀ ਬਣਾ ਕੇ ਰੱਖ ਲਓ, ਤਰੀਕਾ ਬਹੁਤ ਘੈਂਟ ਆ ਇਹਦਾ। ਇਹਦੀ ਬਿੱਲੀ ਆਪਾਂ ਨੇ ਲੱਗਿਆ ਕਰਨ ਆਜ਼ਾਦ ਇਹਨੂੰ ਖੇਤ ਲਿਆ ਕੇ, ਉਹ ਭੱਜ ਗਈ।